ਪੂਜਾ ਨਹੀਂ ਕਰਾਈ, ਸਗੋਂ ਗੁਰਸਿੱਖਾਂ ਦੀ ਪੂਜਾ ਕੀਤੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿੱਥੇ ਗੁਰਦੁਆਰਾ ਪਿਪਲੀ ਸਾਹਿਬ ਆ, ਉਥੇ ਮਹਾਰਾਜ ਭੇਸ ਵਟਾ ਕੇ ਮੜਾਸਾ ਬੰਨ੍ਹ ਕੇ ਆਪ ਜਾ ਕੇ ਗੁਰਸਿੱਖਾਂ ਦੀ ਸੇਵਾ ਕਰਿਆ ਕਰਦੇ ਸਨ। ਹੱਥ ਵਿੱਚ ਦਾਲ ਸਬਜ਼ੀ ਵਾਲਾ ਵੱਡਾ ਭਾਂਡਾ ਲੈਣਾ, ਸਿਰ ਤੇ ਪ੍ਰਸ਼ਾਦੇ ਆਪ ਜੀ ਨੇ ਚੱਕ ਲੈਣੇ, ਧੰਨ ਧੰਨ ਮਾਤਾ ਗੰਗਾ ਜੀ ਸਾਹਿਬ ਜੀ ਨੂੰ ਲੈ ਕੇ ਉੱਥੇ ਜਾਣਾ ਪਰਿਵਾਰ ਦੇ ਸਮੇਤ।
ਸਤਿ ਸ੍ਰੀ ਅਕਾਲ।
ਇੱਕ ਵਾਰੀ ਕੋਈ ਜੱਥਾ ਆਇਆ ਲਾਹੌਰ ਤੋਂ, ਥੱਕੇ ਹੋਏ ਸੀ, ਪ੍ਰਸ਼ਾਦੇ ਦੀ ਵੀ ਜ਼ਰੂਰਤ ਸੀ, ਭੁੱਖ ਲੱਗੀ ਹੋਈ ਸੀ। ਮਹਾਰਾਜ ਜੀ ਨੇ ਬਹੁਤ ਸੇਵਾ ਕੀਤੀ, ਪ੍ਰਸ਼ਾਦ ਪਾਣੀ ਗੱਫਾ ਪਾਣੀ ਛਕਾਇਆ, ਸ਼ਹਿਰ ਦੇ ਬਾਹਰ-ਬਾਹਰ ਸੇਵਾ ਕੀਤੀ। ਜਿਹੜਾ ਮਸੰਦ ਸੀਗਾ, ਸੰਗਤ ਦਾ ਆਗੂ ਸੀ, ਜਥੇਦਾਰ, ਉਹ ਬਹੁਤ ਪ੍ਰਸੰਨ ਹੋਏ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਹਜ਼ੂਰ ਦੇ ਤਾਈਂ ਉਹ ਗੁਰਸਿੱਖ ਆਗੂ ਰੱਬ ਦਾ ਪਿਆਰਾ ਕਹਿਣ ਲੱਗਾ ਕਿ ਭਲਿਆ ਗੁਰਸਿੱਖਾ, ਅਖੇ ਤੈਂ ਬਹੁਤ ਸੇਵਾ ਕਰੀ ਆ, ਸੰਗਤ ਤੁਹਾਡੇ ਤੇ ਪ੍ਰਸੰਨ ਹੋਈ, ਪ੍ਰਸ਼ਾਦ ਪਾਣੀ ਗੱਫਾ ਪਾਣੀ ਤੁਸੀਂ ਛਕਾਇਆ ਵਾ, ਤੇ ਦੱਸੋ ਤੁਹਾਡੀ ਕੀ ਅਰਦਾਸ ਕਰੀਏ। ਸੰਗਤ ਪ੍ਰਸੰਨ ਹੋ ਗਈ, ਜੋ ਚਾਹੋ ਦੱਸੋ, ਮਹਾਰਾਜ ਦੇ ਘਰੋਂ ਤੁਹਾਨੂੰ ਦਵਾਵਾਂਗੇ। ਸੰਗਤ ਦੀ ਖੁਸ਼ੀ 'ਚ ਮਹਾਰਾਜ ਦੀ ਖੁਸ਼ੀ। ਜਦੋਂ ਉਸ ਗੁਰਸਿੱਖ ਨੇ ਪ੍ਰਸੰਨ ਹੋ ਕੇ ਕਹਿ ਦਿੱਤਾ ਵੀ ਦੱਸੋ ਕੀ ਚਾਹੀਦਾ, ਮਹਾਰਾਜ ਦੇ ਕੋਲੋਂ ਦਵਾਉਂਦੇ ਆ। ਗੁਰਸਿੱਖ ਤਾਂ ਛੇਤੀ ਕੀਤਿਆਂ ਕਿਸੇ ਦੀ ਅਰਦਾਸ ਕਰਦੇ ਨਹੀਂ ਹੁੰਦੇ, ਗੁਪਤ ਰਹਿ ਕੇ ਰਾਜੀ ਨੇ। ਪਰ ਜੇ ਕੋਈ ਨਾਮ ਜਪਣ ਵਾਲਾ ਖੁਸ਼ ਹੋ ਕੇ ਕਹਿ ਦੇ ਵੀ ਦੱਸ ਕੀ ਅਰਦਾਸ ਕਰੀਏ, ਤੇ ਇਹ ਤੋਂ ਵੱਡੀ ਕੀ ਗੱਲ ਹੋ ਸਕਦੀ ਭਲਾ। ਮਹਾਰਾਜ ਬਹੁਤ ਖੇੜੇ ਵਿੱਚ ਆਏ, ਬਹੁਤ ਜ਼ਿਆਦਾ ਪ੍ਰਸੰਨ ਹੋਏ। ਗਰੀਬ ਨਵਾਜ ਮਹਾਰਾਜ ਜੀ ਨੇ ਨਮਰਤਾ ਦੇ ਨਾਲ ਸੀਸ ਝੁਕਾ ਕੇ ਆਖਿਆ, ਕਿਹਾ ਗੁਰਮੁਖੋ, ਮਹਾਂਪੁਰਖੋ, ਗੁਰੂ ਦੇ ਪਿਆਰਿਓ, ਜੇ ਤਰੁੱਠ ਗਏ ਹੋ ਤੇ ਫਿਰ ਅਰਦਾਸ ਕਰੋ, ਧੰਨ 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 ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੇ ਹਜ਼ੂਰ, ਕਿ ਮੇਰੀ ਸਿੱਖੀ ਕੇਸਾਂ ਸਵਾਸਾਂ ਤੱਕ ਨਿਭ ਜਾਵੇ, ਭਾਵੇਂ ਕੋਈ ਤੱਤੀ ਤਵੀ ਤੇ ਬਿਠਾ ਕੇ ਗਰਮ ਰੇਤਾ ਵੀ ਮੇਰੇ ਸੀਸ ਵਿੱਚ ਪਾਵੇ ਤੇ ਮੇਰੀ ਸਿੱਖੀ ਤਾਂ ਵੀ ਨਾ ਡੋਲੇ। ਜਦੋਂ ਇਹ ਬਚਨ ਹੋਇਆ, ਮਹਾਰਾਜ ਜੀ ਦਾ ਬੋਲਾ, ਮਹਾਰਾਜ ਜੀ ਦੀ ਆਵਾਜ਼ ਪਛਾਣੀ, ਮਹਾਰਾਜ ਜੀ ਦਾ ਦਰਸ਼ਨ ਕੀਤਾ ਗੁਰਸਿੱਖਾਂ ਨੇ, ਸਾਰਿਆਂ ਦੇ ਨੇਤਰਾਂ 'ਚ ਹੰਝੂ ਆਏ, ਬਹੁਤ ਪ੍ਰੇਮ ਦੇ ਵਿੱਚ ਆਏ, ਵੈਰਾਗ ਦੇ ਵਿੱਚ ਆਏ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਆਪ ਸੇਵਾ ਕਰ ਰਹੇ ਨੇ ਔਰ ਆਪ ਗੁਰਸਿੱਖੀ ਦੀ ਦਾਤ ਮੰਗ ਰਹੇ ਨੇ। ਸਾਰਿਆਂ ਨੂੰ ਮਹਾਰਾਜ ਤੇ ਬਹੁਤ ਪ੍ਰੇਮ ਆਇਆ। ਮਹਾਰਾਜ ਸਾਨੂੰ ਮਾਫ ਕਰ ਦਿਓ, ਤੁਹਾਡੇ ਤੇ ਸੇਵਾ ਕਰਾਈਏ। ਸਤਿਗੁਰੂ ਕਹਿੰਦੇ ਨਹੀਂ ਭਾਈ, ਸੇਵਾ ਵੱਡੀ ਹੈ। ਉੱਥੇ ਮੌਜੂਦ ਸਾਰੇ ਗੁਰਸਿੱਖਾਂ ਨੂੰ ਆਤਮਿਕ ਆਨੰਦ ਮਿਲਿਆ, ਕੋਈ ਬ੍ਰਹਮ ਗਿਆਨੀ ਬਣ ਗਿਆ, ਕੋਈ ਜਗਿਆਸੂ ਬਣ ਗਿਆ। ਤੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ।